ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ, ਠੀਕ ਠਾਕ ਹੋ ਤੁਸੀਂ? ਆਪਾਂ ਕੱਲ੍ਹ ਰਾਤੀਂ ਚੱਲ ਗਏ ਸੀ ਘਰ, ਆਪਣਾ ਬੜਾ ਦਿਲ ਕਰਨ ਡਿਆ ਸੀ ਘਰੇ ਜਾਣ ਨੂੰ। ਭਾਜੀ ਹੋਣਾਂ ਨੇ ਜਾਣਾ ਸੀ ਤੇ ਫਿਰ ਮੇਰੇ ਤੋਂ ਰਿਹਾ ਨਹੀਂ ਗਿਆ ਤੇ ਮੈਂ ਇਹਨਾਂ ਦੇ ਨਾਲ ਹੀ ਬਹਿ ਗਿਆ। ਹੁਣ ਮੈਂ ਨਾਲ ਹੀ ਇਹਨਾਂ ਦੇ ਵਾਪਸ ਆਈ ਜਾਂਦਾ। ਬਸ ਆਪਾਂ ਪਹੁੰਚ ਚੱਲੇ ਅੰਮ੍ਰਿਤਸਰ, ਦਿੱਲੀ ਪਬਲਿਕ ਸਕੂਲ ਲਾਗੇ ਆ ਗਏ ਆਂ। ਅੱਜ ਤਾਂ ਬਾਹਲੀ ਠੰਡ ਆ, ਐਂ ਮਤਲਬ ਕਿ ਖੁੱਲ੍ਹਣ ਜਿਹੀ ਨਹੀਂ ਡਏ ਦਿਨ, ਮਤਲਬ ਕਿ ਕਹਿਣ ਦਾ ਭਾਵ ਧੁੰਦ ਧੁੰਦ ਦੀ, ਧੁੰਦ ਵੀ ਨਹੀਂ ਹੈਗੀ ਅੱਜ ਵੈਸੇ, ਉੱਦਾਂ ਸੀਤ ਬੜੀ ਆ, ਨਾ ਧੁੱਪ ਲੱਗੀ ਆ, ਹੱਥਾਂ ਪੈਰਾਂ ਜਿਹੀਆਂ ਨੂੰ ਵੱਢਦੀ ਜਾਂਦੀ ਠੰਡ। ਆਪਾਂ ਰਾਤੀਂ ਗੱਡੀ ਇੱਥੇ ਲਾ ਗਏ ਸੀ ਯੂਨੀਕ ਹੋਟਲ ਆ, ਜੀਟੀ ਰੋਡ ਤੇ ਹੈਗਾ, ਤੇ ਮੈਂ ਭਾਜੀ ਨਾਲ ਫਿਰ ਚੱਲ ਗਿਆ ਸੀ ਪਿੰਡ ਨੂੰ। ਤੇ ਹੁਣ ਮੈਂ ਸਵੇਰੇ ਫਿਰ ਤਿਆਰ ਸ਼ਿਆਰ ਵੀ ਨਹੀਂ ਹੋਇਆ, ਮੈਂ ਥੋੜ੍ਹਾ ਲੇਟ ਹੋ ਗਿਆ ਸੀ। ਤੇ ਇੱਦਾਂ ਹੀ ਮੈਂ ਨਹਾ ਧੋ ਕੇ ਤੇ ਆਹ ਬੰਨ੍ਹ ਲਿਆ ਮੈਂ ਮਫਰਲ ਜਿਹਾ, ਤੇ ਬੰਨ੍ਹ ਕੇ ਮੈਂ ਹੁਣ ਆ ਗਿਆ ਸ਼ਹਿਰ। ਤੇ ਹੁਣ ਆਪਾਂ ਪਹਿਲਾਂ ਘਰ ਜਾਂਦੇ ਆਂ, ਤਿਆਰ ਸ਼ਿਆਰ ਹੁੰਦੇ ਆਂ। ਲਓ ਜੀ, ਆਪਾਂ ਆ ਗਏ ਆਂ ਜੀ ਘਰੇ ਤੇ ਆਪਾਂ ਹੋਈਏ ਪਹਿਲਾਂ ਰੈਡੀ। ਆਪਾਂ ਬੰਨ੍ਹ ਲਈਏ ਟਰਬਨ। ਤੇ ਅੱਜ ਮੈਂ ਡਿਫਰੈਂਟ ਕਲਰ, ਇਹ ਕਲਰ ਮੈਂ ਕਦੀ ਨਹੀਂ ਬੰਨ੍ਹਿਆ ਜ਼ਿੰਦਗੀ 'ਚ। ਤੇ ਪੱਗ ਪਈ ਸੀ ਮੇਰੇ ਤੋਂ, ਤੇ ਮੈਂ ਕਿਹਾ ਦੇਖਦੇ ਆਂ ਬੰਨ੍ਹ ਕੇ, ਇਹ ਵਿਚਾਰੀ ਪਈ ਪਈ ਖਰਾਬ ਹੋਈ ਜਾਂਦੀ ਆ। ਮੈਂ ਵੈਸੇ ਪੱਗਾਂ ਤੇ ਪਾਣੀ ਲਾਉਂਦਾ ਨਹੀਂ ਆ, ਪਰ ਇਹ ਹੁਣ ਮੈਂ ਫਸਟ ਟਾਈਮ ਬੰਨ੍ਹੀ, ਮੈਨੂੰ ਪਤਾ ਨਹੀਂ ਪੱਲਾ ਇਹਦਾ ਕਿੰਨਾ ਕੁ ਆਵੇ, ਵਧੇ ਜਾਂ ਘਟੇ। ਤੇ ਇਹਨੂੰ ਮਾੜਾ ਜਿਹਾ ਲਾ ਲੈਂਦੇ ਆਂ। ਬਾਹਰ ਵੈਸੇ ਸੀਤ ਬੜੀ ਆ, ਠੰਡ ਬੜੀ ਆ। ਪਹਿਲਾਂ ਤਾਂ ਬੜੇ ਤਰ੍ਹਾਂ ਦੀਆਂ ਪੱਗਾਂ ਚੱਲਦੀਆਂ ਹੁੰਦੀਆਂ ਸੀ, ਮੋਰਨੀ ਵਾਲੀ ਹੋ ਗਈ, ਵੱਟਾਂ ਵਾਲੀ ਹੋ ਗਈ, ਪਟਿਆਲਾ ਸ਼ਾਹੀ ਹੋ ਗਈ, ਤਿੱਖੀ ਹੋ ਗਈ, ਨੋਕ ਵਾਲੀ ਹੋ ਗਈ, ਹੈ ਨਾ, ਅੰਮ੍ਰਿਤਸਰੀਆ ਪੱਗ ਵੀ ਹੁੰਦੀ ਸੀ। ਹੁਣ ਤੇ ਦੋ ਕੁ ਆ ਪੱਗਾਂ, ਇੱਕ ਪੇਚਾਂ ਵਾਲੀ ਤੇ ਇੱਕ ਵੱਟਾਂ ਵਾਲੀ। ਜ਼ਿਆਦਾਤਰ ਮੁੰਡੇ ਵੱਟਾਂ ਵਾਲੀ ਬੰਨ੍ਹਦੇ। ਵੱਟਾਂ ਵਾਲੀ ਪੱਗ ਸੌਖੀ ਹੁੰਦੀ ਆ ਨਾ, ਬਸ ਮਾੜਾ ਜਿਹਾ ਬੇਸ ਬਣਾਓ ਤੇ ਰੱਖੀ ਤੁਰੀ ਜਾਓ ਪੱਲਾ, ਬਣ ਜਾਂਦੇ ਵੱਟ ਸੌਖੇ ਹੀ। ਵਧੀਆ ਲੱਗਣ ਡਈ, ਏਦਾਂ ਹੀ ਰਹਿਣ ਦੀਏ। ਇਹ ਨਵਾਂ ਹੀ ਡਿਜ਼ਾਈਨ ਆ ਕੋਈ। ਨਹੀਂ ਨਹੀਂ, ਇਹ ਮੈਂ ਵੇਖਣ ਡਿਆ ਕਿ ਪੱਲਾ ਪੂਰਾ ਆ ਜਾਂਦਾ, ਨਹੀਂ ਭਲਾ ਕਰੇ। ਹੈਂ, ਅੱਜ ਗੱਲ ਬਣੀ ਜੇ ਫਿਰ ਅਸਲ 'ਚ, ਹੈਂ, ਵਧੀਆ ਪੱਗ। ਕਈ ਵਾਰੀ ਜਦੋਂ ਕਾਫੀ ਸਮੇਂ ਬਾਅਦ ਕੋਈ ਡਿਫਰੈਂਟ ਕਲਰ ਬੰਨ੍ਹੋ ਨਾ, ਤੇ ਉਹ ਬੜਾ ਵਧੀਆ ਲੱਗਦਾ ਆਪਣੇ ਆਪ ਨੂੰ। ਮੇਰਾ ਦਿਲ ਕਰੀ ਜਾਂਦਾ ਕਿ ਮੈਂ ਵਾਰ-ਵਾਰ ਸ਼ੀਸ਼ੇ 'ਚ ਵੇਖੀ ਜਾਵਾਂ। ਸਰਦੀ ਦੇ ਵਿੱਚ ਤੇ ਇਹਨਾਂ ਨਾਲ ਹੀ ਆਸਰਾ ਵਾ। ਐਤਕੀਂ ਲੱਗਦਾ ਸੀ ਵੈਸੇ ਕਿ ਠੰਡ ਪੈਣੀ ਨਹੀਂ ਆ, ਧੁੰਦਾਂ ਧੰਦਾਂ ਪੈ ਕੇ ਟਾਈਮ ਸਰ ਜਾਣਾ ਵਾ ਤੇ ਦਿਨ ਨਿਕਲ ਜਾਣੇ ਆ। ਤੇ ਪਰ ਹੁਣ ਧੁੰਦ ਨਹੀਂ ਪੈਣ ਡਈ, 3-4 ਦਿਨ ਹੋ ਗਏ, ਤੇ ਪਰ ਠੰਡ ਬਹੁਤ ਪੈਣ ਡਈ, ਸੀਤ ਬਹੁਤ ਜ਼ਿਆਦੀ ਆ।
ਆਪਣੀ ਲਾਡੋ ਬੜੀ ਸੋਹਣੀ ਲੱਗਣ ਡਈ ਮੈਨੂੰ ਤੇ। ਉੱਤੋਂ ਆ ਜਿਹੜਾ ਨੇਮ ਲਿਖਾਇਆ ਨਾ ਮੈਂ ਪਿੱਛੇ, ਇਹਨੇ ਤਾਂ ਬਹੁਤੀ ਗੱਲ ਜੀ ਬਣਾਤੀ ਆ। ਭਾਈ ਦੇ ਖਾਈ ਜਾਂਦੇ ਦਵਾ ਦਵ ਵੇਖੋ। ਕਿੰਨੇ ਵਜੇ ਲਾਉਂਦੇ ਦੁਕਾਨ?
ਮੈਂ 12 ਵਜੇ ਚਾਲੂ ਕਰ ਦਿੰਦਾ।
12 ਵਜੇ ਚਾਲੂ ਕਰ ਦਿੰਦੇ?
ਹਾਂਜੀ, ਹਾਂਜੀ।
ਠੀਕ ਆ। ਆਪਣਾ ਨਿਊਟਰੀ ਕੁਲਚਾ ਤੇ ਹੋਰ ਵੀ ਹੁੰਦਾ ਕੁਛ? ਠੀਕ ਆ। ਤੇ ਸ਼ਾਮੀ ਕੇ?
12 ਤੋਂ 5।
12 ਤੋਂ 5?
4, 5।
4, 5।
5 ਵੱਜ ਜਾਂਦੇ। ਆਪਣੇ ਕੋਲ ਸਾਰਾ ਕੁਝ ਪਿਓਰ ਵਰਤੀ ਦਾ।
ਅੱਛਾ ਜੀ।
ਹਰ ਚੀਜ਼, ਹਰ ਚੀਜ਼।
ਹਰ ਚੀਜ਼ ਪਿਓਰ ਵਰਤਦੇ ਜੀ?
ਪਿਓਰ, ਪਿਓਰ। ਕੋਈ ਚੀਜ਼ ਮਿਲਾਵਟ ਨਹੀਂ ਹੈਗੀ।
ਨਹੀਂ, ਵਧੀਆ, ਵਧੀਆ ਤੇ।
ਪਿਓਰ ਤੇ ਨੈਚੁਰਲੀ।
ਹਾਂਜੀ।
ਤੁਹਾਨੂੰ ਕੋਈ ਨੁਕਸਾਨ ਵਾਲੀ ਚੀਜ਼ ਨਹੀਂ ਮਿਲੂਗੀ ਵਿੱਚ, ਕੋਈ ਅਰਾਰੋਟ ਨਹੀਂ, ਕੋਈ ਕੁਛ ਨਹੀਂ।
ਠੀਕ, ਠੀਕ ਆ। ਚੰਗੀ ਚੀਜ਼ ਖਾਣ ਵਾਸਤੇ ਤੇ ਤਰਸਦੇ ਆ ਤੇ।
ਹਾਂ, ਬਸ, ਬਸ, ਬਸ।
ਚੰਗੀ ਚੀਜ਼ ਮਿਲਦੀ ਬਹੁਤ ਘੱਟ ਆ। ਇਹਨਾਂ ਦਾ ਐਡਰੈਸ ਹੈਗਾ 100 ਫੁੱਟੀ ਰੋਡ ਤੇ ਲਾਗੇ ਨਾਵਲਟੀ ਦੁਕਾਨ ਆ, ਉਹ ਨਾਵਲਟੀ ਵਾਲਿਆਂ ਦੀ ਸ਼ਾਪ ਆ ਵਿੱਚ ਜੇ ਕਰਕੇ, ਤੇ ਉਹਦੇ ਲਾਗੇ ਆ ਲਾਉਂਦੇ ਨੇ ਦੁਕਾਨ। ਬਹੁਤ ਵਧੀਆ ਸਵਾਦ ਬਣਾਉਂਦੇ ਨੇ, ਟਰਾਈ ਕਰਿਆ ਕਰੋ। ਆਪਾਂ ਨਾ ਅੱਜ ਚੱਲੇ ਆ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ, ਡਿਫਰੈਂਟ ਗੁਰਦੁਆਰਾ ਸਾਹਿਬ ਤੇ ਆਪਾਂ ਕਦੀ ਨਹੀਂ ਗਏ, ਸ਼ਾਇਦ ਤੁਸੀਂ ਵੀ, ਤੁਹਾਡੇ 'ਚ ਵੀ ਸ਼ਾਇਦ ਕੋਈ ਵੀ ਨਾ ਗਿਆ ਹੋਵੇ ਉੱਥੇ, ਤੇ ਕਿਉਂਕਿ ਉਹ ਨਵਾਂ ਨਵਾਂ ਹੀ ਓਪਨ ਹੋਇਆ ਵਾ, ਕੋਈ ਬਹੁਤਾ ਪੁਰਾਣਾ ਗੁਰਦੁਆਰਾ ਨਹੀਂ ਆ, ਤੇ ਨਵਾਂ ਨਵਾਂ ਹੀ ਓਪਨ ਹੋਇਆ ਵਾ। ਤੇ ਅੱਜ ਆਪਾਂ ਉੱਥੇ ਚੱਲੇ ਆਂ ਦਰਸ਼ਨ ਕਰਨ।
ਪਾਣੀ ਪੂਣੀ ਹੈਗਾ ਈ ਨਾ?
ਹਾਂਜੀ ਜੀ, ਹੈਗਾ ਪਾਣੀ। ਅੱਜ ਤੁਹਾਨੂੰ ਦੱਸਿਆ ਕਿ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਚੱਲੇ ਆਂ ਤੇ ਇਹ ਉਹ ਗੁਰਦੁਆਰਾ ਸਾਹਿਬ ਹੈ ਜੀ, ਆਪਣੇ ਬੜੇ ਹੀ ਸਤਿਕਾਰਯੋਗ Bhairanjitsinghjidhadrianwale, ਉਹਨਾਂ ਨੇ ਇੱਕ ਨਵਾਂ ਗੁਰਦੁਆਰਾ ਸਾਹਿਬ ਬਣਾਇਆ ਆਪਣੇ ਬਿਆਸ ਦੇ ਲਾਗੇ ਪਿੰਡ ਨਡਾਲਾ, ਉੱਥੇ ਪਰਮੇਸ਼ਰ ਦਵਾਰ ਬਣਾਇਆ ਜੀ ਨਵਾਂ। ਇੱਕ ਪਰਮੇਸ਼ਰ ਦਵਾਰ ਤੇ ਜੋ ਮੇਨ ਆ ਉਹ ਪਟਿਆਲੇ ਆ, ਕਾਫੀ ਵਾਰ ਆਪਾਂ ਉੱਥੋਂ ਦੇ ਦਰਸ਼ਨ ਕੀਤੇ ਆ। ਅੱਜ ਮੈਂ ਸੋਚਿਆ ਕਿ ਆਪਾਂ ਇਸ ਪਰਮੇਸ਼ਰ ਦਵਾਰ ਦੇ ਦਰਸ਼ਨ ਕਰਨ ਚੱਲਦੇ ਆ, ਦੇਖ ਕੇ ਆਉਂਦੇ ਆ ਕਿ ਕੀ ਹਿਸਾਬ ਕਿਤਾਬ ਆ, ਕਿੱਦਾਂ ਦਾ ਬਣਿਆ ਵਾ। ਤੇ ਜਿਹੜਾ ਮੇਨ ਪਰਮੇਸ਼ਰ ਦਵਾਰ ਆ, ਬਹੁਤ ਵਧੀਆ ਬਣਿਆ, ਮਤਲਬ ਕਿ ਕਾਫੀ ਸ਼ਾਨਦਾਰ ਆ ਤੇ ਕਾਫੀ ਉੱਥੇ ਸਫਾਈ ਵੀ ਆ ਤੇ ਹਰ ਇੱਕ ਚੀਜ਼ ਦਾ ਉੱਥੇ ਖਿਆਲ ਰੱਖਿਆ ਜਾਂਦਾ ਵਾ। ਤੇ ਇੱਥੇ ਵੀ ਅੱਜ ਮੈਂ ਸੋਚਿਆ ਕਿ ਦੇਖਦੇ ਆਂ ਆਪਾਂ ਭਾਈ ਸਾਹਿਬ ਦਾ ਛੇਤੀ ਤੋਂ ਛੇਤੀ ਕੋਈ ਦੀਵਾਨ ਵੀ ਅਟੈਂਡ ਕਰਾਂਗੇ। ਤੇ ਆਪਾਂ ਪਹਿਲਾਂ ਵੀ ਮਿਲੇ ਆਂ ਭਾਈ ਸਾਹਿਬ ਨੂੰ, ਕਾਫੀ ਮਾਣਯੋਗ ਸਤਿਕਾਰਯੋਗ ਨੇ ਤੇ ਬਹੁਤ ਵਧੀਆ ਨੇ। ਉਹਨਾਂ ਦੀ ਸਿੱਖ ਧਰਮ ਨੂੰ ਦੇਣ ਬਹੁਤ ਆ, ਬਹੁਤ ਦੁਨੀਆ ਜੁੜਦੀ ਆ ਉਹਨਾਂ ਨਾਲ ਤੇ ਉਹਨਾਂ ਦੇ ਦੀਵਾਨ ਲਾਉਣ ਦਾ ਇੱਕ ਆਪਣਾ ਹੀ ਤਰੀਕਾ ਵਾ।
ਬਹੁਤ ਡਿਫਰੈਂਟ ਤਰੀਕਾ ਵਾ, ਬਹੁਤ ਵਧੀਆ ਵਾ, ਸੰਗਤ ਨੂੰ ਪ੍ਰੇਰਨਾ ਦਿੰਦੇ ਨੇ। ਅੰਮ੍ਰਿਤਸਰ ਤੋਂ 40 ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਸਾਹਿਬ ਬਣਿਆ ਵਾ ਤੇ ਬਸ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਚੱਲੇ ਆਂ। ਆਓ ਦੇਖਦੇ ਆਂ ਗੁਰਦੁਆਰਾ ਸਾਹਿਬ, ਨਾਲੇ ਸਫ਼ਰ ਦਾ ਨਜ਼ਾਰਾ ਲੈਂਦੇ ਆਂ ਅੱਜ। ਤੁਹਾਨੂੰ ਪਤਾ ਕਿ ਧੁੱਪਾਂ ਧੱਪਾਂ ਤੇ ਅੱਜ ਕੱਲ੍ਹ ਲੱਗ ਨਹੀਂ ਰਹੀਆਂ ਤੇ ਧੁੰਦ ਵਗੈਰਾ ਹੀ ਪੈ ਜਾਂਦੀ ਆ, ਤੇ ਅੱਜ ਧੁੰਦ ਵੀ ਨਹੀਂ ਪਈ, ਠੰਡ ਉਦਾਂ ਹੀ ਬੜੀ ਆ। ਅਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਚੱਲੇ ਆਂ ਦੋਵੇਂ ਜਾਣੇ, ਮੈਂ ਤੇ ਭਾਜੀ। ਤੇ ਬਾਕੀ ਮੈਂ ਕਿਹਾ ਆਪਾਂ ਦੋਵੇਂ ਇੱਕ ਵਾਰੀ ਦਰਸ਼ਨ ਕਰ ਆਈਏ, ਬਾਕੀ ਫੈਮਿਲੀ ਸਮੇਤ ਫੇਰ ਆਵਾਂਗੇ ਕਿਤੇ। ਤੇ ਜਦੋਂ ਇਹ ਦੇਖਿਆ ਆਪਣੇ ਫੈਮਿਲੀ ਮੈਂਬਰਾਂ ਨੇ ਵਲੌਗ, ਤੇ ਉਹਨਾਂ ਨੇ ਬੜਾ ਕਲਪਣਾ ਜੀ, ਉਹਨਾਂ ਕਹਿਣਾ ਤੁਸੀਂ ਇਕੱਲੇ ਇਕੱਲੇ ਹੋ ਆਏ ਇਦਾਂ, ਇਹ ਗੱਲ ਗਲਤ ਹੈਗੀ ਆ। ਤੇ ਬਾਕੀ ਮੈਂ ਰੋਜ਼ ਦਿਹਾੜੀ ਆਪਾਂ ਕੰਮ ਕਰਦੇ ਰਹਿੰਦੇ, ਊਬਰਾਂ ਸ਼ੂਬਰਾਂ ਚਲਾਉਂਦੇ ਰਹਿੰਦੇ। ਅੱਜ ਊਬਰ ਤੋਂ ਲਈ ਆਪਾਂ ਛੁੱਟੀ। ਅੱਜ ਆਪਾਂ ਟੇਕਿਆ ਊਬਰ ਨੂੰ ਮੱਥਾ ਕਿ ਭਾਊ ਆਪਾਂ ਨਹੀਂ ਆਉਣਾ ਤੇਰੇ ਲਾਗੇ। ਤੇ ਆਪਾਂ ਨਿਕਲੇ ਆਂ ਅੱਜ ਸੈਰਾਂ ਨੂੰ, ਆਪਾਂ ਸੈਰਾਂ ਹੀ ਕਰਨੀਆਂ ਸਾਰੀ ਦਿਹਾੜੀ, ਰਾਤ ਨੂੰ ਵੇਖਾਂਗੇ ਕੰਮ ਕਾਰ ਦਾ ਕੀ ਮਾਹੌਲ ਚਾਲ ਆ। ਹਾਂਜੀ, ਆਪਾਂ ਮੇਨ ਹਾਈਵੇ ਛੱਡ ਕੇ ਤੇ ਛੋਟੀ ਸੜਕ ਤੇ ਪੈ ਗਏ ਆ। ਆਪਾਂ ਢਿਲਵਾਂ ਤੋਂ ਥੱਲੜੀ ਸੜਕ ਤੇ ਹੋ ਗਏ ਸੀ ਤੇ ਹੁਣ ਆਪਾਂ ਨਡਾਲੇ ਪਿੰਡ ਨੂੰ ਜਾਂਦੇ ਆ। ਸੜਕ ਬਹੁਤ ਵਧੀਆ ਸ਼ਾਨਦਾਰ ਹੈ, ਸੱਪ ਮੇਲ ਹੈ ਸੜਕ ਦੇ ਵਿੱਚ ਤੇ ਚਾਰੇ ਪਾਸੇ ਵੇਖੋ ਤੁਸੀਂ ਰੁੱਖ ਹੀ ਰੁੱਖ ਲੱਗੇ ਆ। ਐਵੇਂ ਦੀਆਂ ਸੜਕਾਂ ਅੱਜ ਕੱਲ੍ਹ ਲੱਭਦੀਆਂ ਕਿੱਥੇ ਆ? ਜਿੰਨੀਆਂ ਸੜਕਾਂ ਉਹਨਾਂ ਸਾਰਿਆਂ ਦੇ ਰੁੱਖ ਰੱਖ ਵੱਢ ਟੁੱਕ ਕੇ ਤੇ ਹਾਈਵੇ ਵੱਡੇ ਬਣਾਈ ਜਾਂਦੇ ਆ ਤੇ ਗਿਣਤੀ ਦੀਆਂ ਹੀ ਸੜਕਾਂ ਰਹਿ ਗਈਆਂ ਐਵੇਂ ਦੀਆਂ। ਬਸ ਆਪਾਂ ਕੋਲੇ ਆ ਗਏ ਆ, ਪਹੁੰਚ ਹੀ ਚੱਲੇ ਆ। ਇੱਕ ਆਪਾਂ ਨੂੰ ਭੁੱਖ ਲੱਗ ਗਈ ਸੀ, ਆਪਾਂ ਰਸਤੇ 'ਚ ਆਹ ਲੈ ਲਏ ਪੈਕਟ ਜੇ, ਮਜ਼ੇ ਮਜ਼ੇ ਇਹ ਖਾਈ ਜਾਂਦੇ ਆਪਾਂ। ਲਓ ਜੀ, ਆਪਾਂ ਪਹੁੰਚ ਚੁੱਕੇ ਆ ਗੁਰਦੁਆਰਾ ਪਰਮੇਸ਼ਰ ਦਵਾਰ ਤੇ ਆਓ ਕਰਦੇ ਆ ਦਰਸ਼ਨ। ਬਾਬਾ ਜੀ ਨੇ ਨਾਲ ਘਰ ਵੀ ਬਣਾਇਆ ਜੀ। ਦੋਸਤੋ, ਆਪਾਂ ਨੂੰ ਲੱਗਦਾ ਕਿ ਦਰਬਾਰ ਬੰਦ ਹੈਗਾ ਏ, ਇੱਥੇ ਹੈਗਾ ਹੀ ਕੁਛ ਨਹੀਂ ਆ। ਵੇਖਣ 'ਚ ਤੇ ਆਪਾਂ ਨੂੰ ਇਸ ਤਰ੍ਹਾਂ ਦੀ ਫੀਲਿੰਗ ਆ ਰਹੀ ਹੈ ਕਿ ਇੱਥੇ ਕੁਛ ਵੀ ਨਹੀਂ ਹੈਗਾ ਅਜੇ, ਦਰਬਾਰ ਬੰਦ ਹੈ। ਤੇ ਮੈਨੂੰ ਲੱਗਦਾ ਉਹ ਮੇਨ ਦਰਬਾਰ ਵਾਲਾ ਦਰਵਾਜ਼ਾ ਵੀ ਬੰਦ ਹੈਗਾ ਏ। ਤੇ ਬਾਕੀ ਵੇਖਦੇ ਆਂ ਅੰਦਰ ਜਾ ਕੇ, ਸ਼ਾਇਦ ਖੁੱਲ੍ਹਾ ਹੋਵੇ। ਆਓ ਵੇਖ ਲੈਂਦੇ ਆਂ, ਜੇ ਇੰਨੀ ਦੂਰ ਆਏ ਆਂ ਤੇ ਕਰ ਲੈਂਦੇ ਖੇਚਲ ਥੋੜ੍ਹੀ ਜਿਹੀ। ਇੱਧਰ ਇੱਕ ਨਾ ਆਹ ਰੂਮ ਬਣਿਆ ਸੀ ਤੇ ਅਸੀਂ ਸੋਚਿਆ ਕਿ ਚੱਲ ਇੱਥੇ ਕੋਈ ਤਾਂ ਕੋਈ ਸੇਵਾਦਾਰ ਭਾਈ ਸਾਹਿਬ ਕੋਈ ਹੋਣੇ ਆ ਤੇ ਉਹਨਾਂ ਨੂੰ ਪੁੱਛਦੇ ਆ ਕੀ ਹਿਸਾਬ ਕਿਤਾਬ ਆ। ਤੇ ਕੋਈ ਵੀ ਨਹੀਂ ਹੈਗਾ, ਇਹ ਤਾਂ ਰਸੋਈ ਬਣੀ ਆ। ਤੇ ਬਾਕੀ ਅਸੀਂ ਤੇ ਆ ਗਏ ਆ ਅੱਜ, ਤੇ ਕੋਈ ਗੱਲ ਨਹੀਂ ਹੈ ਨਾ, ਵੇਖ ਲੈਂਦੇ ਆ ਕਿ ਦਰਬਾਰ ਖੁੱਲ੍ਹਾ, ਜੇ ਖੁੱਲ੍ਹਾ ਤੇ ਮੱਥਾ ਟੇਕ ਲੈਂਦੇ ਆ। ਤੇ ਬਾਕੀ ਜੇ ਹੋਰ ਕੋਈ ਵੀਰ ਭਰਾ ਇੱਥੇ ਆਉਣ ਦਾ ਸੋਚ ਰਿਹਾ ਵਾ ਤੇ ਭਾਈ ਸਾਹਿਬ ਇੱਥੇ ਨਾ ਆਇਓ, ਅਜੇ ਕੁਛ ਨਹੀਂ ਜੇ ਹੈਗਾ। ਐਤਵਾਰ ਸ਼ਾਇਦ ਇੱਥੇ ਕੋਈ ਪ੍ਰੋਗਰਾਮ ਹੁੰਦਾ ਹੋਵੇ ਹੈ ਨਾ, ਤੇ ਕਿਤੇ ਐਤਵਾਰ ਗੇੜਾ ਮਾਰਾਂਗੇ ਆਪਾਂ। ਤੇ ਹਾਲ ਦੀ ਘੜੀ ਤੇ ਬਾਕੀ ਕੁਛ ਨਹੀਂ ਜੇ।
ਤੇ ਬਾਲਟੀਆਂ 'ਚ ਹੈਗਾ ਕੁਛ ਜਾਂ ਨਹੀਂ? ਖਾਲੀ ਇਹ ਵੀ। ਇੱਧਰ ਦੋ ਚਾਰ ਗੱਡੀਆਂ ਲੱਗੀਆਂ ਸੀ ਤੇ ਮੈਂ ਕਿਹਾ ਕੋਈ ਸੇਵਾਦਾਰ ਤੇ ਇੱਥੇ ਹੋਊਗਾ। ਚੱਪਲਾਂ ਲੱਥੀਆਂ ਵਾ।
ਇੱਧਰੋਂ ਦੀ ਰਾਹ ਵਾ।
ਤੇ ਆਓ ਫਿਰ ਕੋਈ ਨਹੀਂ, ਅੱਗੋਂ ਦੀ ਜਾਂਦੇ ਆਪਾਂ, ਵੇਖਦੇ ਆਂ। ਤੇ ਜਿੰਨੇ ਕਿਸੇ ਨੇ ਦਰਸ਼ਨ ਕਰਨੇ ਆ, ਉੱਦਾਂ ਪਰਮੇਸ਼ਰ ਦਵਾਰ ਤੁਸੀਂ ਪਟਿਆਲੇ ਜਾਇਓ। ਪਟਿਆਲੇ ਤੋਂ ਜਦੋਂ ਆਪਾਂ ਜਾਂਦੇ ਆ ਨਾ ਬਠਿੰਡੇ ਨੂੰ, ਬਠਿੰਡਾ ਹਾਈਵੇ ਫੜਦੇ ਆ ਤੇ ਉਹਦੇ ਰਸਤੇ ਦੇ ਵਿੱਚ ਆਉਂਦਾ ਵਾ ਸੱਜੇ ਹੱਥ, ਉਹਦੇ ਸਾਹਮਣੇ ਬਾਈ ਹਵੇਲੀ ਆ।
ਆਹੋ, ਸ਼ੇਖੂਪੁਰਾ।
ਸ਼ੇਖੂਪੁਰਾ, ਸ਼ੇਖੂਪੁਰਾ ਪਿੰਡ ਆ, ਉਹਦੇ ਪਰਮੇਸ਼ਰ ਦਵਾਰ ਦੇ ਸਾਹਮਣੇ ਬਾਈ ਜੀ ਹਵੇਲੀ ਆ, ਹਵੇਲੀ ਦੇ ਸਾਹਮਣੇ ਪਰਮੇਸ਼ਰ ਦਵਾਰ ਆ। ਤੇ ਸਮਾਂ ਕੱਢਿਓ, ਵੇਖਿਓ, ਬਹੁਤ ਵਧੀਆ ਇੱਕ ਡਿਫਰੈਂਟ ਤਰ੍ਹਾਂ ਦਾ ਉਹ ਮਾਹੌਲ ਚਾਲ ਲੱਗਦਾ ਉੱਥੇ। ਉੱਥੇ ਜਾ ਕੇ ਤੁਸੀਂ ਆਪਣੇ ਪੰਜਾਬ ਦੇ ਤਕਰੀਬਨ ਅੱਜ ਦੀ ਡੇਟ ਦੇ ਵਿੱਚ ਜਿਹੜੇ ਸਾਧੂ ਆ, ਉਹਨਾਂ ਦੇ ਜਿਹੜੇ ਡੇਰੇ ਹੁੰਦੇ ਆ ਤੇ ਆਪਣੇ ਭਾਈ ਸਾਹਿਬ ਦਾ ਜਿਹੜਾ ਗੁਰਦੁਆਰਾ ਸਾਹਿਬ, ਆਪਾਂ ਇਹਨੂੰ ਡੇਰਾ ਨਹੀਂ ਕਹਿ ਸਕਦੇ, ਜਿਹੜਾ ਗੁਰਦੁਆਰਾ ਸਾਹਿਬ ਆ, ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਬਹੁਤ ਡਿਫਰੈਂਟ ਹੈਗਾ ਵਾ। ਬਾਕੀ ਜਿਹੜੇ ਆਪਾਂ ਇਤਿਹਾਸਿਕ ਸਥਾਨਾਂ ਤੇ ਜਾਂਦੇ ਆ, ਉਹ ਇੱਕ ਉਹ ਗੁਰੂ ਸਾਹਿਬ ਦੇ ਨਾਲ ਰਿਲੇਟਡ ਹੁੰਦੇ ਆ, ਹਨਾ। ਤੇ ਠੀਕ ਹੈ ਕਿ ਇਹ ਇੱਕ ਇਨਸਾਨ ਨੇ ਬਣਾਇਆ ਵਾ, ਹੈ ਤੇ ਭਾਈ ਸਾਹਿਬ ਵੀ ਇੱਕ ਇਨਸਾਨ ਹੀ ਆ, ਹਨਾ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਬਣਾਇਆ ਵਾ, ਪਰ ਉੱਥੋਂ ਦੀਆਂ ਵਾਈਬਸ, ਉੱਥੋਂ ਦੀ ਇੱਕ ਫੀਲਿੰਗ ਅਲੱਗ ਆ, ਅਲੱਗ ਤਰ੍ਹਾਂ ਦੀ ਫੀਲਿੰਗ ਆਉਂਦੀ ਆ। ਤੇ ਚੱਲੀਏ, ਆ ਜਾਓ, ਵੇਖ ਲੈਂਦੇ, ਕੋਈ ਨਹੀਂ।
ਜੋੜੇ ਤੇ ਲਾਉਣੇ ਪੈਣੇ ਨਾ।
ਆ ਜੋੜੇ ਤੇ ਲਾ ਕੇ ਜਾਵਾਂਗੇ। ਇੱਥੇ ਕੁ ਆ ਕੇ ਤੇ ਇਸ ਤਰ੍ਹਾਂ ਲੱਗਾ ਕਿ ਜਿਵੇਂ ਮੈਂ ਉੱਥੇ ਪਟਿਆਲੇ ਹੁੰਨਾ। ਉੱਥੇ ਜਾ ਕੇ ਤਾਂ ਬਹੁਤ ਵਧੀਆ ਲੱਗਦਾ ਨਾ ਆਪਾਂ ਨੂੰ। ਆਪਾਂ ਘਰੋਂ ਸੋਚ ਕੇ ਜਾਈਦਾ ਇੱਕ ਅੱਧੇ ਦਿਨ ਵਾਸਤੇ, ਪਰ ਉੱਥੇ ਜਾ ਕੇ ਦੋ ਦੋ ਦਿਨ ਨਹੀਂ ਮੁੜੀਦਾ।
ਉੱਥੇ ਜਗ੍ਹਾ ਬਹੁਤ ਹੈ।
ਹਾਂ, ਜਗ੍ਹਾ ਬਹੁਤ ਆ ਉਹਨਾਂ ਦਾ।
ਇੱਥੇ ਤੇ ਜਗ੍ਹਾ ਬਹੁਤ, ਉਹਦੇ ਹਿਸਾਬ ਨਾਲ ਬਹੁਤ ਘੱਟ ਹੈ।
ਚਲੋ, ਹੋਰ ਨਹੀਂ ਕੁਛ, ਪ੍ਰਸ਼ਾਦ ਤੇ ਮਿਲਿਆ ਆਪਾਂ ਨੂੰ ਫੁੱਲੀਆਂ ਦਾ। ਹੈਂ?
ਗੁਰੂਆ, ਆਹ ਵੇਖ, ਉੱਧਰ ਵੇਖ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆਹ ਕੀ ਹਿਸਾਬ ਕਿਤਾਬ ਆ? ਆਹ ਮੇਰਾ ਬੂਟ ਕਿੱਥੇ ਆਇਆ ਪਿਆ?
ਆਹ ਮੇਰੇ ਵੇਖ ਉੱਧਰ।
ਇੱਧਰ ਆ। ਆ ਜਾਓ। ਲੈ, ਭੱਜੀ ਜਾਂਦੇ ਗੁਰੂ ਗਾਂਹ ਗਾਂਹ। ਆਪਾਂ ਕਰ ਲਏ ਅੰਦਰ ਦਰਬਾਰ ਦੇ ਦਰਸ਼ਨ। ਤੇ ਜਿਵੇਂ ਪਟਿਆਲੇ ਪਰਮੇਸ਼ਰ ਦਵਾਰ ਦੇ ਵਿੱਚ رہن دا، پرشادے دا ارینجمنٹ ہیگا وا۔ اجے اس استھان تے اوہ سسٹم نہیں ہیگا، اجے اکلا گردوارا صاحب ای تیار آ۔ تے باقی اس استھان تے بھائی صاحب آپ اک ادھی واری آئے نیں تے اوداں اوہناں دا جتھا آؤندا سی ہر ایتوار دی ایتوار ایتھے دیوان لاؤن، پروگرام کرن۔ جیویں ہن اوہ بزی شیڈول چل رہیا اوہناں دا، ہن اس پنڈ دے لوکل گرنتھی سنگھ تے راگی سنگھ ایتھے آپ ای کیرتن کر لیندے نیں۔ تے باقی ہن آپاں چلدے آں۔ اج میرا دل کیتا جی، روز ایں دی پل تھانی لنگھی دا وا، تے میرا دل کیتا، میں کہیا تھلے جا کے ویکھدے آں دریا دے کنارے تے کی حساب کتاب ہیگا وا۔ تے بس آپاں پہنچے آں اک نظارہ ویکھن واسطے قدرت دا۔ بہت ودھیا نظارہ، ٹھنڈی ٹھنڈی ہوا اے تے بہت ودھیا پانی دیاں لہراں چل رہیاں اے، ایں ایں پانی آ رہیا اے، ڈانس کردا اگانہہ تریا جا رہیا اے۔ تے اسیں آئے آں جی ایتھے پانی دی سپیڈ ویکھن۔ میں ویکھیے تے سہی کہ کنی کو سپیڈ تے پانی جاندا، جے کتے بندہ ایتھے ڈگ ڈُگ جاوے تے منٹو منٹ ای پہنچ۔
چانس کوئی بچن دے کہ نہیں فیر؟
آہو، بہتے لگدے نہیں چانس۔
ایتھے آ دو چار ای آ نا، اوتھے ہریکے پتن آہندے بہت آئے جیو جو، ہن پتا نہیں، ہن بھاویں جان والے ہو گئے ہون۔ جنے چر توں پہنچنا اوتھے۔
جانے آپاں ایتوار ماردے آں گیڑا۔ آپاں دریا دا نظارہ لیندے ہوئے رئیا پار کردے آں سر۔ کھبے ہتھ آ نویں مارکیٹ بنی اے جی ساری۔ تے ایتھے ہن آپاں لگے آں جی چاہ پانی پین۔ آہ چائے چوری والیاں دا کیفے کھلیا وا تے ایتھے بیٹھدے آں، دیکھدے آں کی ایہناں توں آئٹمز ہیگیاں اے۔ آؤ کردے آں ٹرائی۔ ہاں جی دوستو، آپاں چاہ پانی پی کے تے واپس آ گئے آں جی کنٹری سائیڈ۔ ایتھے بھا جی نے لائی سی سویرے گڈی تے بس ہن بھا جی چک کے گڈی تے چلے آ جی گھرے تے آپاں لگے آں جی کم کار کرن۔ تے اپنا ایہہ اج دا دن سارا ودھیا رہیا وا۔ جے تہانوں ایہہ میرا اج دا ولاگ ودھیا لگا ہووے تے لائک، کمنٹ اینڈ شیئر کر دیو تے میرا چینل ضرور سبسکرائب کر لیو۔ تے ملدے آں جی اک آپاں نیکسٹ ولاگ دے نال۔ اوکے جی، دھنواد تہاڈا سب دا۔ خوش رہو، آباد رہو۔